ਨੇੜਲੇ ਪਿੰਡ ਮਾਂਗੇਵਾਲ ਵਿਖੇ ਛੱਤੀਵਾਂ ਹਕੀਮ ਖੁਸ਼ਹਾਲ ਸਿੰਘ ਯਾਦਗਾਰੀ ਦਮਾ, ਨਜ਼ਲਾ, ਖਾਂਸੀ, ਜ਼ੁਕਾਮ, ਟੌਂਸਲ ਆਦਿ ਬਿਮਾਰੀਆਂ ਦੇ ਇਲਾਜ ਲਈ ਮੁਫਤ ਕੈਂਪ ਲਗਾਇਆ ਗਿਆ। ਕੈਂਪ ਦੀ ਸ਼ੁਰੂਆਤ ਕਾਰ ਸੇਵਾ ਕਿਲਾ ਆਨੰਦਗੜ੍ਹ ਸਾਹਿਬ ਵਾਲੇ ਬਾਬਾ ਪ੍ਰੇਮ ਸਿੰਘ ਭਲੜੀ ਵੱਲੋਂ ਅਰਦਾਸ ਕਰਕੇ ਕੀਤੀ ਗਈ। ਉਪਰੰਤ ਮੁੱਖ ਮਹਿਮਾਨ ਪੰਜਾਬ ਵਿਧਾਨ ਸਭਾ ਦੇ ਸਾਬਕਾ ਸਪੀਕਰ ਰਾਣਾ KP ਸਿੰਘ ਅਤੇ ਹਿਮਾਚਲ ਪ੍ਰਦੇਸ਼ ਦੇ ਸਾਬਕਾ ਕੈਬਨਿਟ ਮੰਤਰੀ ਰਾਮ ਲਾਲ ਠਾਕੁਰ ਵੱਲੋਂ ਸਾਂਝੇ ਤੌਰ ਤੇ ਰੀਬਨ ਕੱਟ ਕੇ ਉਦਘਾਟਨ ਕੀਤਾ ਗਿਆ ਅਤੇ ਨਾਲਾਗੜ੍ਹ ਤੋਂ ਵਿਧਾਨਕਾਰ ਹਰਦੀਪ ਸਿੰਘ ਬਾਵਾ ਵਿਸ਼ੇਸ਼ ਤੌਰ ਤੇ ਪਹੁੰਚੇ। ਹਰ ਸਾਲ ਇਹ ਮੁਫਤ ਕੈਂਪ ਲਗਾਉਣ ਲਈ ਉਹਨਾਂ ਪ੍ਰਬੰਧਕ ਹਕੀਮ ਹਰਮਿੰਦਰਪਾਲ ਸਿੰਘ ਮਿਨਹਾਸ ਦੀ ਸ਼ਲਾਘਾ ਕੀਤੀ। ਕੈਂਪ ਸੰਬੰਧੀ ਹੋਰ ਜਾਣਕਾਰੀ ਦਿੰਦਿਆਂ ਹਕੀਮ ਮਿਨਹਾਸ ਨੇ ਦੱਸਿਆ ਕਿ ਕੈਂਪ ਵਿੱਚ ਕੱਤਕ ਪੁੰਨਿਆ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੀ ਰਾਤ ਨੂੰ ਚੰਦਰਮਾ ਦੀ ਰੋਸ਼ਨੀ ਵਿੱਚ ਮਰੀਜ਼ਾਂ ਨੂੰ ਦਵਾਈ ਖਵਾਈ ਜਾਏਗੀ।
ਪਿਛਲੇ ਛੱਤੀ ਸਾਲ ਤੋਂ
ਉਹਨਾਂ ਦੱਸਿਆ ਕਿ ਇਹ ਕੈਂਪ ਦੋ ਸੌ ਤੇਤੀ ਸਾਲ ਤੋਂ ਲਗਾਤਾਰ ਹਰ ਸਾਲ ਇਸੇ ਪਵਿੱਤਰ ਦਿਹਾੜੇ ਮੌਕੇ ਲਗਾਇਆ ਜਾਂਦਾ ਹੈ।
ਹਕੀਮ ਖੁਸ਼ਹਾਲ ਸਿੰਘ ਜੀ ਯਾਦਗਾਰੀ ਦਮਾ ਕੈਂਪ ਲਾ ਰਹੇ ਨੇ। ਪਿਛਲੇ ਛੱਤੀ ਸਾਲ ਤੋਂ ਇਹ ਕੈਂਪ।
ਬਾਬਾ ਜੀ, ਬਾਬਾ ਜੀ, ਬਾਬਾ ਜੀ, ਬਾਬਾ ਜੀ, ਮਹਾਰਾਜ, ਬਾਬਾ ਜੀ, ਕਿਆ ਹਾਲ ਹੈ? ਧੰਨ ਭਾਗ ਦਰਸ਼ਨ ਹੋ ਗਏ ਆ। ਚਲੋ, ਬੜੀ ਕਿਰਪਾ ਕੀਤੀ ਬਾਬਾ ਜੀ, ਇੱਧਰ ਆ ਜਾਓ, ਇੱਧਰ ਆ ਜਾਓ।
ਸਾਰੀ ਸਮੱਗਰੀ ਤਿਆਰ ਹੈ ਤੇ ਅਗਨ ਭੇਟ ਕਰਨ ਲਈ ਆਏ ਹਾਂ। ਸਾਡੇ ਬਹੁਤ ਸਤਿਕਾਰਯੋਗ ਪੰਜਾਬ ਗੁਰੂ ਰਾਣਾ ਕੰਵਰਪਾਲ ਸਿੰਘ ਤੇ ਹਿਮਾਚਲ ਗੁਰੂ ਰਾਮ ਲਾਲ ਜੀ ਠਾਕੁਰ ਜੀ, ਜੋ ਕਿ ਇਸ
ਕੋਈ ਨਹੀਂ, ਕੋਈ ਚਲੋ ਮਾਚਿਸ ਨਾਲ ਹੀ ਲਾ ਦਿਓ।
ਮਾਸਟਰ ਨਾਲ
ਬੋਲੇ ਸੋਨਿਆ।
ਦਾਨ ਕਿਰਪਾ ਕਰੋ ਮਹਾਰਾਜ, ਆਪ ਜੀ ਦੇ ਦਰ ਘਰ ਦੇ ਕਰੀਬ ਸੇਵਾ ਦਾ ਪਰਿਵਾਰ ਸ਼੍ਰੀਮਾਨ ਹਕੀਮ ਹਰਮਿੰਦਰ ਹਰਮਿੰਦਰਪਾਲ ਸਿੰਘ ਜੀ, ਉਹਨਾਂ ਵੱਲੋਂ ਆਪਣੇ ਬਜ਼ੁਰਗਾਂ ਦੀ ਯਾਦ ਦੇ ਵਿੱਚ ਕਿਰਪਾ ਕਰੋ। ਇਹ ਜੋ ਕੈਂਪ ਹੈ ਗਰੀਬਾਂ ਵਾਸਤੇ, ਦਮੇ ਦੇ ਮਰੀਜ਼ਾਂ ਵਾਸਤੇ ਲਾਇਆ। ਗੁਰੂ ਸਾਹਿਬ ਸਾਡੇ ਨੂੰ ਅੱਜ ਅਖੰਡ ਪਾਠ ਸਾਹਿਬ ਜਿਹਨਾਂ ਗੁਰਧਾਮਾਂ ਨੂੰ ਪੰਥ ਨੂੰ ਵਿਛੋੜਿਆ ਸੀ, ਉਹਨਾਂ ਵਾਸਤੇ ਸਿੱਖਾਂ ਨੂੰ ਛੱਤੀ ਵਾਰ ਰਹਿ ਕੇ ਪੰਥ ਸਾਹਿਬ ਨਗਰ ਸਾਹਿਬ ਰੋਜ਼ਾਨਾ ਸੇਵਾ ਕਰਾਂਗਾ। ਸ੍ਰੀ ਅੰਮ੍ਰਿਤਸਰ ਸਾਹਿਬ ਦੇ ਦਰਸ਼ਨ ਬਣਾ ਕੇ ਝੰਡੇ ਝੰਡੇ ਗੁਰਦੁਆਰਾ
ਬਾਬਾ ਨਾਨਕ ਜੀ ਦਾ ਜਨਮ ਦਿਨ ਹੈ। ਨਾਨਕ ਬਾਬਾ ਜੀ ਦੇ ਜਨਮ ਦਿਨ ਦੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੋਵੇ। ਬਹੁਤ ਹੀ ਸਤਿਕਾਰਯੋਗ ਬਜ਼ੁਰਗ ਪਿਤਾ ਜੀ ਹਕੀਮ ਖੁਸ਼ਹਾਲ ਸਿੰਘ ਜੀ ਦੀ ਯਾਦ 'ਚ ਉਹ ਹਮੇਸ਼ਾ ਅੱਗੇ ਤੋਂ ਪਹਿਲਾਂ ਤੋਂ ਬਜ਼ੁਰਗ ਤੋਂ ਬਜ਼ੁਰਗ ਲਾਉਂਦੇ ਹੋਏ ਕੈਂਪ। ਉਹਨਾਂ ਦਾ ਛੱਤੀ ਸਾਲ ਹੋ ਗਏ ਉਹਨਾਂ ਨੂੰ। ਉਹਨਾਂ ਦੀ ਯਾਦ 'ਚ ਬਲ ਦਿੱਤਾ ਹੈ ਪਰਿਵਾਰ ਨੇ ਵੀ, ਸਾਰਿਆਂ ਨੇ, ਸਾਰਿਆਂ ਦੀ ਮਿਹਰਬਾਨੀ ਹੋਈ ਹੈ। ਕੈਂਪ ਲਾਉਣ ਦਾ ਸੁਭਾਗ ਪ੍ਰਾਪਤ ਹੋਇਆ, ਜਿਹੜਾ ਦਮਾ, ਨਜ਼ਲਾ, ਖਾਂਸੀ, ਜ਼ੁਕਾਮ, ਕਿਉਂਕਿ ਮੈਂ ਆਪ ਇਸ ਚੀਜ਼ ਦਾ ਮਰੀਜ਼ ਰਿਹਾ। ਬਹੁਤ ਰੱਬ ਦੀ ਮਿਹਰਬਾਨੀ ਹੈ। ਸੰਤ ਬਾਬਾ ਲਾਭ ਸਿੰਘ ਜੀ ਸ਼ੁਰੂ ਤੋਂ ਹੀ ਕਿਰਪਾ ਕਰਦੇ ਰਹੇ, ਫਿਰ ਬਾਬਾ ਭਲਵਾਨ ਜੀ, ਹੁਣ ਬਾਬਾ ਪ੍ਰੇਮ ਸਿੰਘ ਜੀ ਭੱਲੜੀ ਸਾਹਿਬ ਨੇ ਅਰਦਾਸ ਕੀਤੀ ਹੈ ਕਿ ਕੈਂਪ ਦੀ ਸੁੱਖ ਸ਼ਾਂਤੀ ਨਾਲ ਕਾਮਯਾਬੀ ਹੋਵੇ। ਮੈਂ ਵੀ ਬਾਬਾ ਜੀ ਦਾ ਧੰਨਵਾਦ ਕਰਦਾ। ਸਾਡੇ ਕੈਂਪ ਦਾ ਜੋ ਜਿਹੜੇ ਕਿ ਹਮੇਸ਼ਾ ਹੀ ਸਾਡੋਂ ਕਿਰਪਾ ਕਰਨ ਵਾਸਤੇ ਆਉਂਦੇ ਆ, ਸਾਡੇ ਬਹੁਤ ਹੀ ਸਤਿਕਾਰਯੋਗ ਹਿਮਾਚਲ ਦੀ ਬਹੁਤ ਵੱਡੀ ਸ਼ਖਸੀਅਤ ਪਾਲ ਜੀ, ਸਾਬਕਾ ਮੰਤਰੀ ਸਾਹਿਬ, ਸਾਡੇ ਪੰਜਾਬ ਦੀ ਬਹੁਤ ਵੱਡੀ ਸ਼ਖਸੀਅਤ, ਪੰਜਾਬ ਵਿਧਾਨ ਸਭਾ ਦੇ ਸਾਬਕਾ ਸਪੀਕਰ ਰਾਣਾ ਕੰਵਰਪਾਲ ਸਿੰਘ ਜੀ, ਉਹਨਾਂ ਨੇ ਆ ਕੇ ਕੈਂਪ ਦਾ ਉਦਘਾਟਨ ਕੀਤਾ ਹੈ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ। ਆਈ ਸੰਗਤ ਦਾ, ਮਰੀਜ਼ ਸਾਰੇ ਬੈਠੇ ਆ, ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਆਸ ਕਰਦਾ ਹਾਂ ਕਿ ਇਹ ਅਰਦਾਸ ਜਿਹੜੀ ਹੈ, ਮਰੀਜ਼ਾਂ ਨੂੰ ਜਿਹੜੀ ਦਵਾਈ ਦਿੱਤੀ ਜਾਂਦੀ ਹੈ, ਉਹ ਪਰਮਾਤਮਾ ਸ਼ਫਾ ਬਖਸ਼ੇ। ਇਸ ਕੈਂਪ 'ਚ ਕਿਰਪਾ ਕਰਨ ਵਾਸਤੇ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਭਾਤ ਜੀ ਆਏ, ਪ੍ਰਭਾਤ ਸਿੰਘ ਜੀ।
ਲਾਲ ਜੀ, ਰਾਣਾ ਕੰਵਰਪਾਲ ਸਿੰਘ ਜੀ, ਸਾਬਕਾ ਸਪੀਕਰ ਪੰਜਾਬ।
ਸਰੋਪਾ ਉੱਠ ਖੜਦਾ ਜਰਾ ਕੁ। ਆ ਲੈ, ਚਲੋ।
ਨਾਮੀ ਗੀਤਕਾਰ ਜੱਗਾ ਨਿੱਕੂਵਾਲ।
Very good, very good. ਹਕੀਮ ਸਾਹਿਬ ਨੇ ਲੱਭ ਲਿਆ, ਦੇਖ ਲੈ ਹੈਂ, ਮੇਰੇ ਹੀ ਲੱਭਣੇ ਚਾਹੀਦੇ।
ਸਾਹਮਣੇ ਦੇਖੋ ਭਾਜੀ, ਸਾਹਮਣੇ ਦੇਖਿਓ ਜੀ, ਭਾਜੀ ਸਾਹਮਣੇ।
ਉਧਰ ਦੇਖ ਸਾਹਮਣੇ ਉੱਪਰ। ਚਲੋ
ਲਓ ਜੀ।
ਬਲਵਿੰਦਰ।
ਚਲੋ, ਵੈਰੀ ਗੁੱਡ, ਵੈਰੀ ਗੁੱਡ। ਆ ਲੈ, ਆਗੋ ਜੀ, ਦਿਓ ਲੈ ਬਈ।
ਜਗਦੀਪ ਮਨਹਾਸ, ਜਗਦੀਪ ਮਨਹਾਸ ਵਾਲਾ ਦੇ
ਫੋਟੋ ਕਰਾ ਲਓ ਸਾਰੀ।
ਚਲੋ ਜਗਦੀਪ ਆ ਬਈ, meeting after long time ਹੈ।
ਹੋ ਗਈ।
ਸਿਲੈਕਟ ਹੋਇਆ ਉਹਦੇ ਚ।
ਐਡਵੋਕੇਟ ਜਗਦੀਪ ਮਿਨਹਾਸ ਜੀ।
ਆ ਗਿਆ ਜੀ, ਆ ਗਿਆ। ਆ ਦੇ ਦਿਓ ਤੁਸੀਂ ਜਗਦੀਪ, ਲੈ ਬਈ।
ਸਰ, ਸਾਹਮਣੇ ਦੇਖਿਓ ਜੀ।
District attorney.
ਲਓ ਜੀ।
ਕਹਾਣੀਆਂ ਪੁੱਤ ਸਪੁੱਤ ਕਰੇਨ, ਜੇ ਯੋਗ ਵਾਰਸ ਹੋਣ, ਕਾਬਲ ਵਾਰਸ ਹੋਣ, ਤਾਂ ਪਰਿਵਾਰਾਂ ਦੀ ਲਾਈਨ ਚੱਲਦੀ ਰਹਿੰਦੀ ਹੈ। ਔਖਾ ਬੜਾ ਹੈ, ਕੰਮ ਕੀਤੇ ਜਾ ਸਕਦੇ ਹੈ, ਲੇਕਿਨ ਉਹਨਾਂ 'ਚ ਨਿਰੰਤਰਤਾ ਬਣਾਈ ਰੱਖਣੀ ਬਹੁਤ ਔਖੀ ਹੈ। ਸੋ ਮੈਂ ਹਕੀਮ ਸਾਹਿਬ ਤੁਹਾਨੂੰ ਵਧਾਈ ਦਿੰਦਾ ਕਿ ਇਹ ਜਿਹੜਾ ਕੈਂਪ ਹੈ, ਇਹ ਦੋ ਸੌ ਤੇਤੀ ਸਾਲ ਤੋਂ ਲਗਾਤਾਰ ਚੱਲ ਰਿਹਾ ਹੈ ਔਰ ਸਾਨੂੰ ਵੀ ਬੜਾ ਚਿਰ ਹੋ ਗਿਆ ਇੱਥੇ ਹਾਜ਼ਰ ਹੁੰਦਿਆਂ ਨੂੰ। ਹਮੇਸ਼ਾ ਜਦ ਕੈਂਪ ਹੁੰਦਾ ਹੈ ਤਾਂ ਸਾਡੇ ਵੱਡੇ ਭਾਈ, ਸਾਬਕਾ ਵਜ਼ੀਰ, ਬਹੁਤ ਹੀ ਸੀਨੀਅਰ ਨੇਤਾ ਠਾਕੁਰ ਰਾਮ ਲਾਲ ਜੀ, ਉਹ ਹਮੇਸ਼ਾ ਸ਼ਿਰਕਤ ਕਰਦੇ ਹੈ ਔਰ ਉਹਨਾਂ ਦੇ ਨਾਲ ਸਾਨੂੰ ਵੀ ਆਉਣ ਦਾ ਮੌਕਾ ਮਿਲਦਾ ਹੈ। ਕਿਆ ਉਹ ਇਹ ਕਿ ਬਿਮਾਰੀਆਂ ਵੀ ਬਹੁਤ ਹੈ, ਇਲਾਜ ਵੀ ਮਹਿੰਗੇ ਆ, ਗਰੀਬ ਆਦਮੀ ਦੀ ਪਹੁੰਚ ਤੋਂ ਬਾਹਰ ਆ। ਡਾਕਟਰ ਕੋਲ ਜਾਣ ਨੂੰ ਐਂ ਲੱਗਦਾ ਜਿੱਦਾਂ ਬਿਜਲੀ ਦੀ ਤਾਰ ਨੂੰ ਹੱਥ ਲਾਣਾ ਹੁੰਦਾ, ਕਰੰਟ ਮਾਰਦੇ ਆ ਜਦੋਂ ਬਿੱਲ ਦਿੰਦੇ ਆ। ਲੇਕਿਨ ਸੈਂਕੜਾ ਸਾਲ ਤੋਂ ਇਹ ਮਸਾਹਾ ਪਰਿਵਾਰਾਂ ਦੀ ਜਿਹੜੀ ਪੁਰਾਣੀ ਪੱਧਤੀ ਹੈ, ਇਹ ਵੱਡੀ ਗਿਣਤੀ 'ਚ ਲੋਕਾਂ ਨੂੰ ਰਾਹਤ ਦਿੰਦੀ ਹੈ, ਵੱਡੀ ਗਿਣਤੀ 'ਚ ਲੋਕ ਆ ਕੇ ਲਾਭ ਉਠਾਉਂਦੇ ਹੈ ਔਰ ਹਮੇਸ਼ਾ ਇਸ ਕੈਂਪ ਦੇ ਨਾਲ ਕਿਲ੍ਹਾ ਆਨੰਦਗੜ੍ਹ ਦੇ ਵੀ ਮਹਾਂਪੁਰਸ਼ ਔਰ ਇਲਾਕਾ ਇਹਦਾ ਲਾਭ ਲੈਂਦਾ ਰਿਹਾ। ਸੋ ਲੰਬੀ ਗੱਲ ਨਾ ਕਰਦਾ ਹੋਇਆ, ਜਿੱਥੇ ਰਮਿੰਦਰਪਾਲ ਜੀ ਨੂੰ ਵਧਾਈ ਦਿੰਦਾ, ਆਈਆਂ ਸੰਗਤਾਂ ਨੂੰ ਵਧਾਈ ਦਿੰਦਾ, ਠਾਕੁਰ ਸਾਹਿਬ ਦਾ ਨਹੀਂ ਮੈਂ ਕਹਿੰਦਾ, ਧੰਨਵਾਦ ਤਾਂ ਕਿਸੇ ਤੀਏ ਆਦਮੀ ਦਾ ਹੁੰਦਾ।
ਪਰ ਜ਼ਿਕਰ ਜ਼ਰੂਰ ਕਰਦਾ ਹੈ ਕਿ ਤੁਸੀਂ ਹਮੇਸ਼ਾ।
जितने भी हमारे मित्र यहाँ पे उपस्थित हुए हैं, मैं उन सबको प्रणाम करता हूँ। गुरु महाराज जी का आज का दिन है, भगवान जो है वो गुरु जी सबको आशीर्वाद दें। और ये जो कार्यक्रम जिसके बारे में यहाँ पे हमिंदरपाल सिंह जी ने और भाई के पी एस साहब ने जो आपसे लंबी बात करी है, मैं आपको ये कहना चाहूँगा कि आज के समय में इस प्रकार की पद्धति को चलाना और इस प्रकार से जो हमारी पुरानी पद्धति है उसके द्वारा जो है वो लोगों की सेवा करना, ये बहुत बड़ा काम है। जैसे आपको बताया गया कि दो सौ तैंतीस वर्ष से हमारी ये प्रक्रिया चली है इस परिवार के द्वारा, और हेमेंद्रपाल सिंह जी के पूजनीय स्वर्गीय पिताजी, वो मैं कहूँगा उन्होंने भी अपनी पूरी पारी जो है वो लोगों के साथ बिताई। और जब आपको मालूम है कि दो सौ तैंतीस सालों से इस पद्धति से लोगों की सेवा हो रही है, तो आजकल जो महंगाई का ज़माना है, आज लोगों को अपना इलाज करना बड़ा मुश्किल हो गया है। डॉक्टर महंगे हैं, दवाइयाँ और भी महंगी हैं, तो हमारी जो पुरानी पद्धति है उसके द्वारा लोगों की सेवा करना, हर साल इस प्रकार के कैंप लगाना, ये मैं कहूँगा इस प्रकार की जो है वो इस, इस परिवार के माध्यम से समाज की सेवा है। मैं आप सबको इसकी मुबारकबाद देना चाहूँगा। हमिंदरपाल सिंह जी को मुबारकबाद, भाई के पी एस राणा जी जो आज ख़ास तौर पे इस कार्यक्रम में शामिल हुए हैं, मैं उनको भी मुबारकबाद देना चाहूँगा, क्योंकि हम कई कार्यक्रमों में यहाँ पे इन कार्यक्रमों में यहाँ इकट्ठे आए हैं। इस परिवार के हमिंदरपाल सिंह जी के पूरे परिवार के सदस्यों को मैं मुबारकबाद देना चाहता हूँ। तो साथियों, मैं आपसे ये भी कहना चाहूँगा कि हमिंदरपाल सिंह जी और इनके स्वर्गीय पिताजी, इनका पूरा आशीर्वाद माँ नैना देवी की कृपा से हमारे पहाड़ की तरफ को ज़्यादा हुआ है। पहाड़ की तरफ को इसलिए ज़्यादा हुआ है क्योंकि ये परिवार दो ढाई सौ सालों से पहले ये बिलासपुर से माइग्रेट होके आए थे और ये हरनोड़ा गांव होता था इनका।
हरनोड़ा गांव से ये परिवार गुरु महाराज की सेवा करने के लिए, लोगों की सेवा करने के लिए यहाँ आए थे। और मैं आपसे ये कहना,
ਹਕੀਮ ਹਰਮਿੰਦਰਪਾਲ ਸਿੰਘ ਜੀ ਰਾਣਾ ਜੀ ਸਰੋਪਾ ਦੇ ਕੇ ਠਾਕੁਰ ਰਾਮ ਲਾਲ ਜੀ ਨੂੰ, ਠਾਕੁਰ ਰਾਮ ਲਾਲ ਜੀ ਨੂੰ ਬੀਬੀ ਕੌਰ, ਡਾਇਰੈਕਟਰ ਡਾਇਰੈਕਟਰ ਹਿਮਾਚਲ ਪ੍ਰਦੇਸ਼ ਬਿਜਲੀ ਬੋਰਡ, ਰਾਣਾ KP ਸਿੰਘ ਜੀ ਨੂੰ ਸਨਮਾਨਿਤ ਕਰ ਰਹੇ ਨੇ। ਬੀਬੀ ਮਨਿੰਦਰਜੀਤ ਕੌਰ, director Punjab Himachal state electricity board ਅਤੇ ਉਹਨਾਂ ਦੀ ਵੱਡੀ ਭੈਣ ਹਰਮਿੰਦਰਪਾਲ ਸਿੰਘ ਜੀ ਦੇ ਚੰਡੀ।
ਖੁਸ਼ਹਾਲ ਸਿੰਘ ਜੀ ਦੀ ਯਾਦ ਵਿੱਚ ਉਹਨਾਂ ਦੇ ਬੇਟੇ ਹਰਮਿੰਦਰਪਾਲ ਜੀ ਲਾਉਂਦੇ ਆ ਔਰ ਬਹੁਤ ਵੱਡੀ ਗਿਣਤੀ ਸੰਗਤਾਂ ਆਉਂਦੀ ਹੈ ਔਰ ਇਸ ਕੈਂਪ 'ਚ ਲਾਭ ਉਠਾਉਂਦੀ ਹੈ। ਅੱਜ ਕੱਲ੍ਹ ਇਲਾਜ ਬੜਾ ਮਹਿੰਗਾ ਹੈ, ਇਹ ਪੁਰਾਣੀ ਪੱਧਤੀ ਹੈ, ਉਹਦੇ ਮੁਤਾਬਕ ਸੰਗਤਾਂ ਨੂੰ ਲਾਭ ਵੀ ਹੁੰਦਾ ਹੈ ਔਰ ਸਸਤੀ ਵੀ ਹੈ।
देखो, एक कैंप जो है ना, कोई ये कोई दस या पंद्रह साल पुराना नहीं है। ये परिवार जो है, जब से ये परिवार बिलासपुर से गुरु महाराज की सेवा में यहाँ पे आए, दो सौ तैंतीस साल हो गए। ये जो हमिंदरपाल सिंह मिन्हास और इनका परिवार है, ये यहाँ पे लोगों की सेवा कर रहे हैं। जो भी चाहे हिमाचल का एरिया है, चाहे पंजाब का एरिया है, इनकी अपनी एक सेवा भाव से जो है लोगों के घर घर कर पहुंचने का शुरू से इन्होंने काम बनाया है। आज की तारीख में जब सब जगह मिलावट ही मिलावट है, जब आपकी दवाइयाँ जो है वो उसके सैंपल फेल हो रहे हैं, तो लोगों की सोच ये है कि जो हमारा पुराना सिस्टम है, जो हमारा आयुर्वेदा के साथ जुड़ा हुआ सिस्टम है, या हमारा जो वैद्यों का पुराना सिस्टम है, उसको हम रिवाइव करें ताकि शुद्धता भी रहे। और आज की तारीख में क्योंकि लोग गरीब है, महंगा इलाज करवा नहीं सकते, तो ये जो पुराने नुस्खे हैं हमारे, उनसे जो है वो लोगों की सेवा हो। ये जो कैंप यहाँ पे लगा है, हमेंद्र पाल जी को मैं उनकी उनको मुबारकबाद देना चाहता हूँ। हमारी बहन डॉक्टर ये भी यहाँ पे इसमें आई है कैंप में, इन्हीं के परिवार का ये सारा काम है। मैं इनको मुबारकबाद देना चाहूँगा कि इतने वर्षों से लगातार लोगों की सेवा करने के लिए जो पुराना हमारा सिस्टम है उसको आज रिवाइव करने की बात है, लेकिन उसको जीवित रखने की बात है। उसमें ये परिवार जो है वो मेहनत कर रहा है। मैं पूरे परिवार को जो है वो अपनी तरफ से शुभकामनाएं देता हूँ माँ नैना देवी के चरणों में और गुरु महाराज की जगह यहाँ पे चरणों में आके सबको मैं कहना चाहूँगा कि इस प्रकार के जो आयोजन है उनमें सारे लोग शामिल होके पुराने सिस्टम को रिवाइव करने के लिए हम सा, सारे जो है वो इकट्ठे होके काम करें।
ਆ ਦੇਖੋ, ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ। ਇਹ ਜਿਹੜਾ ਕੈਂਪ ਹੈ, ਸਾਡੇ ਅ, ਮਾਂਗੇਵਾਲ ਪਿੰਡ ਅਨੰਦਪੁਰ ਸਾਹਿਬ ਦੇ ਅ, ਨੇੜੇ ਪੈਂਦਾ ਹੈ ਔਰ ਇਹ ਹਰ ਸਾਲ ਲਗਾਇਆ ਜਾਂਦਾ ਹੈ। ਤੇ ਇਹ ਮੇਰੇ ਫਾਦਰ ਪਹਿਲੇ ਲਗਾਉਂਦੇ ਸੀਗੇ, ਹਕੀਮ ਖੁਸ਼ਹਾਲ ਸਿੰਘ ਜੀ, ਤੇ ਉਹਨਾਂ ਦੀ ਡੈਥ ਤੋਂ ਬਾਅਦ ਫਿਰ ਮੇਰੇ ਬ੍ਰਦਰ ਹਕੀਮ ਹਰਮਿੰਦਰਪਾਲ ਸਿੰਘ ਜੀ ਹੋਣੀ ਇਹ ਬਹੁਤ ਬੜਾ ਇਨੀਸ਼ੀਏਟਿਵ ਲਿਆ, ਜਿਹਦੇ ਚ ਪੂਰੀ ਫੈਮਿਲੀ ਇਨਵੋਲਵ ਹੁੰਦੀ ਹੈ। ਮੇਰੇ ਮਦਰ ਹੈ, ਮੇਰੇ ਭਾਬੀ ਜੀ ਹੈ, ਜਿਹੜੇ ਦਿਨ ਰਾਤ ਕੰਮ ਕਰਦੇ ਹੈ ਔਰ ਬਹੁਤ ਬੜਾ ਅਣਥੱਕ ਮਿਹਨਤ ਹੈ ਉਹਨਾਂ ਦੀ ਔਰ ਰਿਸਪੌਂਸਿਬਿਲਿਟੀ ਵੀ ਹੈ, ਕਿਉਂਕਿ ਲੋਕੀ ਆਲ ਓਵਰ ਪੰਜਾਬ ਤੋਂ ਪਹਿਲੇ ਆਉਂਦੇ ਸੀਗੇ, ਪਰ ਐਡਜੋਇਨਿੰਗ ਸਟੇਟਸ ਤੋਂ ਵੀ ਆਉਂਦੇ ਆ, ਤੇ ਬਹੁਤ ਬੜੀ ਰਿਸਪੌਂਸਿਬਿਲਿਟੀ ਸਾਡੀ ਸਾਰਿਆਂ ਦੀ ਬਣਦੀ ਹੈ ਕਿ ਇਸ ਕੈਂਪ ਨੂੰ ਸਫਲ ਬਣਾਇਆ ਜਾਏ। ਤੋ ਅੱਜ ਦੇ ਜਿਹੜੇ ਕੈਂਪ ਸੀਗੇ ਇੱਥੇ, ਅਹ, ਬਾਬਾ ਜੀ ਪ੍ਰੇਮ ਸਿੰਘ ਭੱਲੜੀ ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ ਉਹ ਆਏ ਤੇ ਮੈਂ ਉਹਨਾਂ ਦਾ ਖਾਸ ਧੰਨਵਾਦ ਕਰਨਾ ਚਾਹੁੰਦੀ ਹਾਂ। ਤੇ ਨਾਲ ਦੀ ਨਾਲ ਸਾਡੇ ਠਾਕੁਰ ਰਾਮ ਲਾਲ ਜੀ, ਜਿਹੜੇ ਐਕਸ ਮਿਨਿਸਟਰ ਹਿਮਾਚਲ ਪ੍ਰਦੇਸ਼ ਰਹੇ ਆ, ਅਹ, ਉਹ ਆਏ ਤੇ ਰਾਣਾ KP ਜੀ, ਐਕਸ ਸਪੀਕਰ ਪੰਜਾਬ, ਹਾਂ, ਉਹ ਆਏ। ਮੈਂ ਉਹਨਾਂ ਦਾ ਖਾਸ ਤੌਰ ਤੇ ਇਹਨਾਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਐਂਡ ਸਪੈਸ਼ਲੀ my brother, ਜਿਹੜੇ ਇਹ ਇੰਨਾ ਜ਼ਿਆਦਾ ਇਨੀਸ਼ੀਏਟਿਵ ਲੈਂਦੇ ਆ, ਔਰ ਬਾਕੀ ਸਾਰੇ ਲੋਕੀ ਹੈ। ਮੈਂ ਤਾਂ ਇਹੀ ਪ੍ਰਾਰਥਨਾ ਹੈ ਕਿ ਜਿੰਨੇ ਵੀ ਆਉਣ ਦੇ ਸਮੇਂ ਵਿੱਚ, ਇਹ ਆਉਣ ਵਾਲੇ ਸਮੇਂ ਵਿੱਚ, ਮਤਲਬ ਕਿ ਜਿਹੜੀ ਸਾਹ ਦੀ ਬਿਮਾਰੀ ਹੈ, ਪੋਲਿਊਟਡ ਏਅਰ ਦੇਖਦੇ ਹੋਏ ਇਹ ਲੋਕਾਂ ਨੂੰ ਜਾਗਰੂਕਤਾ ਲਈ ਬਹੁਤ ਇੰਪੋਰਟੈਂਟ ਹੈ। I think media ਦਾ ਬਹੁਤ ਬੜਾ ਇਹਦੇ ਚ ਰੋਲ ਹੈ ਕਿ ਉਹਨਾਂ ਨੂੰ ਅਵੇਅਰ ਕਰਵਾਏ, ਔਰ ਹਰ ਸਾਲ ਅਸੀਂ ਇਹ ਲਗਾਉਂਦੇ ਹੀ ਹਾਂ ਕੈਂਪ, ਤੇ ਉੱਥੇ ਲੋਕੀ ਇਹ ਦਵਾਈ ਜ਼ਰੂਰ ਖਾਣ ਔਰ ਆਪਣਾ ਹੈਲਥ ਦਾ ਪੂਰਾ ਕੇਅਰ ਕਰਨ। ਔਰ ਰਾਤ ਨੂੰ ਇਹ ਦਵਾਈ ਖਿਲਾਈ ਜਾਂਦੀ ਹੈ, ਰਾਤ ਨੂੰ ਬਾਰਾਂ ਇੱਕ ਵਜੇ ਦੇ ਕਰੀਬ। ਪੂਰਾ ਦਿਨ ਅ, ਖਾਲੀ ਪੇਟ ਰਹਿਣਾ ਹੁੰਦਾ ਹੈ ਔਰ ਸਫੇਦ ਕੱਪੜੇ ਪਾ ਕੇ, ਤੇ ਅ, ਉਹਦੇ ਨਾਲ ਇਹ ਕੈਂਪ ਪੂਰਾ ਹੋ ਜਾਂਦਾ।
ਖਾਸ ਦਿਨ ਕਿਹੜਾ ਜੀ?
ਐਕਚੁਅਲੀ ਇਹ ਪੂਰਨਮਾਸ਼ੀ ਦਾ ਦਿਨ ਹੁੰਦਾ ਹੈ, ਪਰ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਸਭ ਤੋਂ ਈਜ਼ੀ ਯਾਦ ਰੱਖਣ ਲਈ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਨੂੰ ਅਸੀਂ ਮੰਨਦੇ ਹਾਂ, ਤੇ ਰਾਤ ਨੂੰ ਇਹ ਦਵਾਈ ਖਿਲਾਈ ਜਾਂਦੀ ਹੈ। ਪੂਰਾ ਦਿਨ ਇਹਦੇ ਨਾਲ ਕੱਤਕ ਦੀ ਪੂਰਨਿਮਾ, ਹਾਂ, ਗੁਰੂ ਨਾਨਕ ਦੇਵ ਜੀ ਦਾ ਅਹ, ਜਨਮ ਦਿਨ।